ਨੌਂ ਜੂਨ ਨੂੰ ਜੰਮੂ ਕਸ਼ਮੀਰ ਵਿੱਚ ਵੈਸ਼ਨੋ ਦੇਵੀ ਕਟੜਾ ਤੋਂ ਸ਼ਿਵ ਖੋੜੀ ਜਾਂਦੇ ਸਮੇਂ ਹਿੰਦੂ ਸ਼ਰਧਾਲੂਆਂ ਦੀ ਬੱਸ ਤੇ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਖਿਲਾਫ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੰਮ੍ਰਿਤਸਰ ਵਿਖੇ ਹਿੰਦੂ ਸੰਗਠਨਾਂ ਵੱਲੋਂ ਏਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੰਦੇ ਹੋਏ ਆਗੂਆਂ ਨੇ ਕਿਹਾ ਕਿ ਜੰਮੂ ਕਸ਼ਮੀਰ ਲੰਬੇ ਸਮੇਂ ਤੋਂ ਪਾਕਿਸਤਾਨੀ ਅੱਤਵਾਦ ਦੀ ਮਾਰ ਝੱਲ ਰਿਹਾ ਹੈ। ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਉਮੀਦ ਦੀ ਕਿਰਨ ਜਾਗੀ ਸੀ, ਪਰ ਲੱਗਦਾ ਹੈ ਕਿ ਅੱਤਵਾਦੀਆਂ ਦਾ ਮਨੋਬਲ ਅਜੇ ਵੀ ਘੱਟ ਨਹੀਂ ਹੋਇਆ ਹੈ। ਉਹਨਾਂ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਦੇਸ਼ ਦੇ ਰਾਸ਼ਟਰਪਤੀ ਤੇ ਸਰਕਾਰ ਨੂੰ ਬੇਨਤੀ ਹੈ ਕਿ ਉਹ ਆਪਣੀਆਂ ਅਜਿਹੀਆਂ ਗਤੀਵਿਧੀਆਂ ਤੇ ਪੂਰੀ ਤਰ੍ਹਾਂ ਕਾਬੂ ਪਾਉਣ ਲਈ ਨਿਰਣਾਇਕ ਅਤੇ ਸਖਤ ਕਦਮ ਚੁੱਕਣ।
ਅੱਜ ਅਸੀਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹੜਾ ਪਿਛਲੇ ਦਿਨੀ ਅੱਤਵਾਦੀ ਹਮਲਾ ਹੋਇਆ ਜੰਮੂ ਤੇ, ਜਿਹੜੇ ਸਾਡੇ ਸ਼ਰਧਾਲੂ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਵਾਸਤੇ ਗਏ ਸੀ, ਜਿਹੜੇ ਨਿਹੱਥੇ ਸੀ, ਬਿਲਕੁਲ ਬੇਦੋਸ਼ ਸੀ, ਜਿਨ੍ਹਾਂ ਨੇ ਅੱਤਵਾਦੀਆਂ ਨੇ ਉਹਨਾਂ ਤੇ ਹਮਲਾ ਕਰਕੇ ਜਿਹੜੇ ਨੌ ਜਿਹੜੇ ਸਾਡੇ ਸ਼ਰਧਾਲੂ ਸ਼ਹੀਦ ਕੀਤੇ ਨੇ, ਪੈਂਤੀ ਤੋਂ ਛੱਤੀ ਜ਼ਖਮੀ ਹੋਏ ਨੇ। ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇਹ ਮੰਗ ਪੱਤਰ ਭੇਜਿਆ ਕਿ ਮਾਨਨੀਯ ਗ੍ਰਹਿ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ, ਪਾਕਿਸਤਾਨ ਵਾਲੇ ਜਿਹੜੇ ਅੱਤਵਾਦੀ ਨੇ, ਇਹਨਾਂ ਨੂੰ ਤੋੜ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਜੋ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਸ਼ਰਧਾਲੂਆਂ ਤੇ ਕੀਤਾ ਗਿਆ ਵਾ, ਉਹ ਬੜਾ ਨਿੰਦਣਯੋਗ ਆ, ਤੇ ਅਸੀਂ ਇਸੇ ਸਬੰਧ ਦੇ ਵਿੱਚ ਸਾਰੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਤੇ ਬਜਰੰਗ ਦਲ ਵੱਲੋਂ ਇਹ ਮੰਗ ਪੱਤਰ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਦਿੱਤਾ ਵਾ, ਤਾਂ ਜੋ ਸਾਡੇ ਹੁਣ ਹੋਰ ਯਾਤਰਾਵਾਂ, ਜਿੱਦਾਂ ਸਾਡੀ ਅਮਰਨਾਥ ਦੀ ਯਾਤਰਾ ਨਿਕਲਣੀ ਆ, ਆ ਜੂਨ ਤੋਂ ਸਟਾਰਟ ਹੋ ਜਾਣੀ ਆ, ਇਸੇ ਮਹੀਨੇ ਤੋਂ ਸਟਾਰਟ ਹੈਗੀ ਆ, ਤਾਂ ਜੋ ਵੀ ਇਹ ਜਿਹੜੀਆਂ ਗਤੀਵਿਧੀਆਂ ਅੱਤਵਾਦੀਆਂ ਦੁਆਰਾ ਕੀਤੀਆਂ ਜਾ ਰਹੀਆਂ ਨੇ, ਨਿਰਮਮ ਹੱਤਿਆ ਕੀਤੀਆਂ ਜਾ ਰਹੀਆਂ ਨੇ, ਉੱਥੇ ਸਾਡੇ ਦਸ ਸ਼ਰਧਾਲੂ ਸ਼ਹੀਦ ਹੋਏ ਨੇ, ਤੇ ਇਹ ਅਗਾਂਹ ਤੋਂ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਪਾਕਿਸਤਾਨ ਇਹਨਾਂ ਦੇ ਪਿੱਛੇ ਇਨਵੋਲਵ ਆ ਤੇ ਇਹ ਸਾਰੇ ਭਲੀ ਭਾਂਤੀ ਜਾਣਦੇ ਨੇ। ਤੇ ਕਿਉਂਕਿ ਇਹਨਾਂ ਨੂੰ ਜਿੰਨਾ ਚਿਰ ਸਬਕ ਨਾ ਸਿਖਾਇਆ ਗਿਆ, ਓਨਾ ਚਿਰ ਇਹਨਾਂ ਨੇ ਬਿਲਕੁਲ ਹਟਣਾ ਨਹੀਂ ਆ, ਕਿਉਂਕਿ ਇਹ ਖਾਂਦੇ ਸਾਡੇ ਦੇਸ਼ ਦਾ ਨੇ ਤੇ ਭੌਂਕਦੇ ਪਾਕਿਸਤਾਨ ਦੀ ਬੋਲੀ ਬੋਲਦੇ ਨੇ। ਤੇ ਇਹ ਬੜੀ ਸ਼ਰਮਨਾਕ ਗੱਲ ਆ ਸਾਡੇ ਵਾਸਤੇ ਵੀ ਕੀ ਆ ਨਾ ਅਸੀਂ ਇਹਨਾਂ ਦੇ ਉੱਤੇ ਨੱਥ ਨਹੀਂ ਪਾ ਸਕੇ ਅੱਜ ਤੱਕ। ਅਸੀਂ ਕੇਂਦਰ ਸਰਕਾਰ ਤੋਂ, ਮਾਨਯੋਗ ਪ੍ਰਧਾਨ ਮੰਤਰੀ ਜੀ ਤੇ ਮਾਨਯੋਗ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਹੁਣ ਸ਼ਰਧਾਲੂ ਅਮਰਨਾਥ ਯਾਤਰਾ ਵਾਸਤੇ ਜਾਂ ਵੈਸ਼ਨੋ ਦੇਵੀ ਯਾਤਰਾ ਜਾਂ ਕਿਸੇ ਵੀ ਧਾਮ ਦੀਆਂ ਯਾਤਰਾ ਵਾਸਤੇ ਜਾਂਦੇ ਆ, ਉਹਨਾਂ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।